ਲਓ ਵੀ, ਆਪਾਂ ਭੈਣ ਨੂੰ ਕੋਰੀਅਰ ਕਰਨ ਲੱਗੇ। ਦੇਖੋ, ਉਹਨਾਂ ਨੇ ਬਹੁਤ ਹੀ ਸੋਹਣਾ ਸੂਟ ਤਿਆਰ ਕਰਾਇਆ। ਕਲਰ ਦੇਖੋ ਕਿੱਡਾ ਸੋਹਣਾ, ਤੇ ਸਭ ਤੋਂ ਖਾਸ ਗੱਲ ਇਹ ਆ ਕਿ ਉਹਨਾਂ ਨੂੰ ਮੈਚਿੰਗ ਜੁੱਤੀ ਵੀ ਆਪਾਂ ਨਾਲ ਭੇਜਣ ਲੱਗੇ ਆ। ਤੁਹਾਨੂੰ ਜੁੱਤੀ ਦਿਖਾ ਦਿੰਦੇ ਆ। ਦੇਖੋ, ਪਿਓਰ, ਮਤਲਬ ਕਿ ਬਿਲਕੁਲ ਨਾਲ ਵਰਕ ਮੈਚ ਕਰ ਰਿਹਾ, ਦੇਖੋ। ਸੋ ਬਹੁਤ ਹੀ ਸੋਹਣੀ ਜੁੱਤੀ ਉਹਨਾਂ ਨੂੰ ਆਪਾਂ ਨਾਲ ਕਰਨ ਲੱਗੇ ਆ। ਉਹਨਾਂ ਨੂੰ ਕੋਰੀਅਰ ਹੋ ਜਾਣਾ ਹੈ, ਕੈਨੇਡਾ ਜਾਣਾ ਕੋਰੀਅਰ। ਦੁਪੱਟਾ ਬਹੁਤ ਸੋਹਣਾ ਉਹਨਾਂ ਦਾ। ਦੇਖੋ, ਹੋਰ ਕੋਰੀਅਰ ਦੇ ਵਿੱਚ ਸਾਰੇ ਸੂਟ ਨੂੰ ਆਪਾਂ ਸਟਿਚ ਕਰਕੇ ਭੇਜਣ ਲੱਗੇ ਆ। ਆ ਦੇਖੋ, ਸਾਰਿਆਂ ਦੇ ਨਾਮ ਲਿਖੇ ਹੋਏ ਆ ਉੱਪਰ। ਉਹਨਾਂ ਦੇ ਘਰੇ ਹੈਗਾ ਫੰਕਸ਼ਨ, ਸੋ ਉਹਨਾਂ ਨੇ ਕੋਰੀਅਰ ਪੂਰਾ ਮੰਗਵਾਇਆ। ਤੇ ਜਿਹੜੀ ਜੁੱਤੀ ਆ, ਤੁਸੀਂ ਦੇਖੋ, ਸੂਟ ਦੇ ਨਾਲ ਮੈਚ ਹੋ ਰਹੀ ਆ। ਤੁਸੀਂ ਵੀ ਇਸ ਤਰ੍ਹਾਂ ਦੀ ਮੈਚਿੰਗ ਜੁੱਤੀ ਲੈ ਸਕਦੇ ਆ ਆਪਣੇ ਕਿਸੇ ਵੀ ਸੂਟ ਨਾਲ, ਗਰਾਰੇ ਨਾਲ, ਸ਼ਰਾਰੇ ਨਾਲ, ਲਹਿੰਗੇ ਨਾਲ, ਤੇ ਆਪਾਂ ਤੁਹਾਨੂੰ ਤਿਆਰ ਕਰ ਦਾਂਗੇ। ਤੁਸੀਂ ਜੁੱਤੀ ਤਿਆਰ ਵੀ ਕਰਵਾ ਸਕਦੇ ਹੋ। ਇਸ ਤੋਂ ਬਿਨਾਂ ਆਪਣੀਆਂ ਬਹੁਤ ਸਾਰੀਆਂ ਜੁੱਤੀਆਂ ਆਪਣੇ ਸਟੋਰ ਤੇ ਵੀ ਅਵੇਲੇਬਲ ਆ, ਤੁਸੀਂ ਦੇਖ ਸਕਦੇ ਹੋ ਵੀਡੀਓ 'ਚ। ਸੋ ਤੁਸੀਂ ਇਸ ਤਰ੍ਹਾਂ Order ਕਰ ਸਕਦੇ ਹੋ। ਇਸ ਤੋਂ ਬਿਨਾਂ ਤੁਸੀਂ ਫਾਨੋ ਸਟਾਈਲ ਦਾ ਸਟੋਰ ਵੀ ਵਿਜ਼ਿਟ ਕਰ ਸਕਦੇ ਹੋ, ਐਰੋ ਹੱਬ ਮਾਰਕੀਟ, ਰਾਏਕੋਟ ਰੋਡ, ਮੁੱਲਾਪੁਰ ਦਾਖਾ, ਲੁਧਿਆਣਾ, ਤੇ ਤੁਹਾਨੂੰ ਇੱਥੇ ਬਹੁਤ ਸਾਰੇ ਸੂਟ ਮਿਲ ਜਾਣਗੇ। ਜੇ ਤੁਸੀਂ ਸਕਰੀਨਸ਼ਾਟ ਲੈ ਰੱਖਿਆ ਕਿਸੇ ਸੂਟ ਦਾ ਤੇ ਤੁਸੀਂ ਉਹ ਬਣਵਾਉਣਾ ਚਾਹੁੰਦੇ, ਤਾਂ ਆਪਾਂ ਤੁਹਾਨੂੰ ਉਹ ਵੀ ਬਣਾ ਕੇ ਦੇ ਦਾਂਗੇ। ਆਪਣੇ ਕੋਲੇ ਬਹੁਤ ਹੀ ਵਧੀਆ ਕਾਰੀਗਰ ਆ, ਬਹੁਤ ਸੋਹਣਾ ਕੰਮ ਕਰਦੇ ਆ ਹੈਂਡ ਵਰਕ ਦਾ। ਆਪਣੀ ਵੈਬਸਾਈਟ fanostyle.com ਤੇ ਵੀ ਸਾਰੇ ਸੂਟ ਅਵੇਲੇਬਲ ਆ, ਤੁਸੀਂ ਉੱਥੋਂ ਵੀ Order ਕਰ ਸਕਦੇ ਜਾਂ WhatsApp number ਆ ਰਿਹਾ, ਉੱਥੋਂ ਵੀ Order ਕਰ ਸਕਦੇ ਆ। ਪੂਰੇ ਇੰਡੀਆ 'ਚ ਸ਼ਿਪਿੰਗ ਬਿਲਕੁਲ ਫ੍ਰੀ ਹੈ ਤੇ ਇਸ ਤੋਂ ਬਿਨਾਂ ਆਪਾਂ ਇੰਟਰਨੈਸ਼ਨਲ ਵੀ ਸ਼ਿਪਿੰਗ ਕਰਦੇ ਆ। ਸੋ ਤੁਸੀਂ ਉੱਥੇ ਬਾਹਰ ਬੈਠੇ ਵੀ ਕੱਪੜੇ ਮੰਗਵਾ ਸਕਦੇ, ਜਿਵੇਂ ਆਪਣਾ ਸ਼ਿਪਮੈਂਟ ਕੈਨੇਡਾ ਜਾ ਰਿਹਾ।